ਹਾਂਜੀ ਸਰ ਕੀ ਕੋਟਾ ਨਾਂ ਕਿਹੜਾ ਪਿੰਡ ਹੈ ਗੁਰਸ਼ੇਂਦਰ ਸਿੰਘ ਨਾਂ ਇਹ ਮੇਰਾ ਰਾਜਪੁਰ ਪਿੰਡ ਆ ਆਪਣਾ ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾ ਆਪਣੇ ਮੱਝ ਖੋਲ ਕੇ ਲੈ ਗਏ ਇਹ ਤੇ ਮੱਝ ਖੋਲ ਕੇ ਲੈ ਕੇ ਆਪਣੇ ਕੋਈ ਮੁੰਡੇ ਰਾਤ ਥੋਰੀ ਕਰਕੇ ਲੈ ਗਏ ਇਥੋਂ ਆਪਾਂ ਇਹਦਾ ਕੁਤਵਾਲੀ ਪਰਚਾ ਵੀ ਦਰਜ ਕਰਵਾਇਆ ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਨਾਲ ਲੈ ਕੇ ਆਹੀਂ ਵੀ ਇਹਨਾਂ ਦੀ ਭਾਲ ਕੀਤੀ ਤੁਸੀਂ ਖੁਦ ਆਪ ਪਾਲ ਕੀਤੀ ਵੀ ਪਾਲ ਕਰਕੇ ਨਾਲ ਸਾਡੇ ਚਲੋ ਪੁਲਿਸ ਦਾ ਸਹਿਯੋਗ ਹੈ ਸਾਡੇ ਨਾਲ ਵੀ ਪਾਲ ਕਰਕੇ ਅਸੀਂ ਬੰਦੇ ਲੱਭੇ ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਜੀ ਨਹੀਂ ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ ਬਸ ਜਿ ਇਦਾਂ ਹੀ ਉਹਨਾਂ ਦੀ ਪੈੜ ਤੇ ਵੀ ਇਦਾਂ ਲੱਭਦੇ ਰਹੇ 2-4 ਦਿਨ ਕੈਮਰੇ ਫੋਲੇ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ ਉਜਨੇ ਕਥਿਤ ਚੋਰ ਸੀ ਹਾਂ ਜੀ ਤੁਹਾਡੇ ਇੱਥੇ ਪਹਿਲੋਂ ਕੰਮਕਾਰ ਕਰਨ ਆਉਂਦੇ ਰੇ ਮੇਰੇ ਉਹ ਮਹੀਨਾ ਪਹਿਲੋਂ ਜੀ ਖਾਦ ਪਾ ਕੇ ਗਿਆ ਸੀ ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਚੋਰੀ ਕਰਕੇ ਲੈ ਗਿਆ ਮਤਲਬ ਤੁਹਾਨੂੰ ਤੁਹਾਨੂੰ ਉਹਨਾਂ ਦੇ ਸ਼ੱਕ ਸੀਗਾ ਮੈਨੂੰ ਉੱਤੇ ਸ਼ੱਕ ਹੈ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ ਵੀ ਨਸ਼ੇ ਪੱਤੇ ਦਾ ਆਦੀ ਆ ਵੀ ਇਦਾਂ ਦੇ ਕੰਮ ਕਰਦਾ ਵਾ ਤੇ ਪੁਲਿਸ ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਡੇ ਨਾਲ ਪੁਲਿਸ ਦਾ ਸਹਿਯੋਗ ਬਹੁਤ ਵਧੀਆ ਹੈ ਸਾਡੇ ਨਾਲ ਆਪਣੇ ਪਹਿਲੋਂ ਗੋਤਵਾਲੀ ਵਾਲਿਆਂ ਦਾ ਫੇ ਆਪਾਂ ਉਹਨਾਂ ਨੂੰ ਸੀਐਸ ਸਟਾਫ 'ਚ ਦਰਖਾਸਤ ਦਿੱਤੀ ਵੇ ਆਪਣੇ ਉਹ ਧਰ ਅਲਸੀਐਸਟਾਪ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ ਉਹਨਾਂ ਨੇ ਬਹੁਤ ਸਾਥ ਦਿੱਤਾ ਆਪਣਾ ਤੇ ਪੁਲਿਸ ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਫਰਾਦ ਕੀਤੇ ਸਾਹਮਣੇ ਆਏ ਆ ਹੁਣ ਮੰਨਨ ਤਾਂ ਦੇ ਲਾ ਕੇ ਲਾ ਕੇ ਅਸੀਂ ਕਾਫੀ ਚੋਰੀਆਂ ਕੀਤੀਆਂ ਵਾ ਤਾਂ ਬਾਕੀ ਹੁਣ ਇਹ ਤਾਂ ਚਲੋ ਮੁਲਾਜ਼ਮਾਂ ਨੇ ਆਪੇ ਬਣਾ ਲੈਣਾ ਜੀ ਇਸ ਤੁਹਾਡੇ ਇਲਾਕੇ ਚ ਪਹਿਲਾਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾ ਜਿਹੀ ਹੋ ਰਹੀਆਂ ਸੀ। ਵਾਰਦਾਤਾ ਸਾਡੇ ਲਾਗੇ-ਲਾਗੇ ਬਹੁਤ ਹੋ ਰਹੀਆਂ ਹੈ ਜਿੱਦਾਂ ਸਾਡੇ ਲਾਗੇ ਪਹਾਣੇ ਆਂਪੋਰਾ ਢੇ ਦੇ ਬਹੁਤ ਚੋਰੀਆਂ ਇਹਨਾਂ ਕੀਤੀਆਂ ਮੰਨ ਵੀ ਰਿਹਾ ਹੈ। ਵੀ ਅਸੀਂ ਲਾਗੇ-ਲਾਗੇ ਮੱਜਾਂ ਖੋਲੀਆਂ। ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਕਦਾ ਹੋ ਜਾਂ ਸੀਗਾ? ਆਪਣੀ ਮੱਜ ਇਹ ਲੱਖ ਸਵਾ ਲੱਖ ਦੀ ਮੱਜ ਇਹ ਲਿਆਂਦੀ। ਵੀ ਹੁਣ ਗੱਬਣੇ ਗਾਂ ਸੋਣ ਵਾਲੇ ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਜ ਲਿਆਂਦੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ। ਵੇ ਗਾਂ ਕਿਵੇਂ ਹੋਰ ਦਾ ਨੁਕਸਾਨ ਨਾ ਇਹ ਹੋਵੇ ਧੰਨਵਾਦ ਜੀ